ਮੋਤਲੇ ਪੈਲੀ ਮੇਰੀ, ਮੋਤਲੇ ਪੈਲੀ ਤੋਂ ਮੈਂ ਨਾਲ ਹੀ ਹਾਂ, ਤੁਸੀਂ ਕਣਕ ਬੀਜ ਕੇ ਦੋ ਟਰੈਕਟਰ ਹੀ।
ਮੈਂ ਤੇ ਆਉਣ ਨੂੰ ਗਿਆ, ਕੀ ਚੱਕਰ ਕੀ ਪੈ ਗਿਆ?
ਚੱਕਰ ਇਹ ਆ, ਤੁਸੀਂ ਆਉਣ ਗਏ, ਪਰੇ ਟਰੈਕਟਰ ਲਵਾਉਣ ਗਏ, ਆਪਣੀਆਂ ਤਵੀਆਂ ਪਾਉਣ ਡਰਾਈਵਰ ਨੂੰ ਘੱਲਤਾ। ਮੈਂ ਤਾਂ ਤੁਹਾਨੂੰ ਕਿਹਾ ਵੀ ਟਰੈਕਟਰ ਨਾਲ ਤਵੀਆਂ ਪਾਓ ਤੇ ਉਹਨਾਂ ਨੂੰ ਕੋਟਲੀ ਥਾਣੀ ਤੇ ਅਸੀਂ ਮੈਂ ਹੀ ਨਾਲੇ ਚੱਲਿਆ। ਇਹਨੂੰ ਵਿਚਾਰੇ ਨੂੰ ਪਹਿਲੀ ਵਾਰੀ ਲਿਆਂਦਾ, ਇਹਨੂੰ ਮੋਤਲੇ ਦਾ ਵੀ ਨਹੀਂ ਪਤਾ। ਉਹਨਾਂ ਨੂੰ ਇਹ ਪਤਾ ਸੀ ਵੀ ਇਹ ਗੱਡੀ ਘੱਟ ਚਲਾਉਂਦਾ ਤਾਂ ਦੂਜੀ ਸੀਟ ਤੇ ਬਹਿੰਦਾ। ਹਾਂ, ਜਦੋਂ ਮੈਂ ਨਹਿਰ ਦੇ ਉੱਤੋਂ ਮੋੜ ਤੋਂ ਨਿਕਲਿਆ, ਮੋਤਲੇ ਵਾਲੇ ਮੋੜ ਤੋਂ ਭਿੰਡੀਆਂ ਵਾਲੇ ਬੰਨੇ ਨੂੰ ਪੈ ਮੋੜਨ ਲੱਗਾ ਤੇ ਇੱਥੇ ਗੱਡੀ ਥਾੜ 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 ਗੋਲੀਆਂ ਚੱਲ ਗਈਆਂ ਇੱਕਦਮ। ਇਹ ਜਦੋਂ ਗੱਡੀ ਦੀਆਂ ਬਾਰੀ ਖੋਲ ਕੇ ਇੱਥੇ ਓਹਲੇ ਹੋਏ ਅਸੀਂ ਤੇ ਵੇਖਿਆ ਮੈਂ ਤੇ ਹਰਦੀਪ ਸਿੰਘ ਤੇ ਇਹਦਾ ਭਤੀਜਾ ਗੌਰਵ ਸ਼ਰਮਾ ਤੇ ਇੱਕ ਆ ਮੌਜੂਦਾ ਸਰਪੰਚ ਦਾ ਭਰਾ ਵਾ ਸਾਬਾ, ਇਹ ਸਾਰੇ ਗੱਡੀ 'ਚ ਬੈਠੇ, ਦੋ ਤਿੰਨ ਮੋਟਰਸਾਈਕਲ ਸੀ ਅੱਗੇ। ਜਦੋਂ ਇਹ ਮੂੰਹ ਬੰਨੇ ਸੀ ਤੇ ਭੱਜੇ ਆ, ਇਹ ਤੇ ਭੱਜੇ ਆ। ਜਦੋਂ ਐ ਨੂੰ ਭੱਜੇ ਆ ਮੋਟਰਸਾਈਕਲ ਤੇ, ਮੈਂ ਬੜੇ ਚਿਰ ਦਾ ਰੋਣ ਡਿਆ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ। ਵੀਹ ਮਈ ਨੂੰ ਦੋ ਹਜ਼ਾਰ ਪੰਜੀ ਨੂੰ ਮੈਂ ਦਰਖਾਸਤ ਦਿੱਤੀ ਸੀ ਵੀ ਮੈਂ ਇਹਨਾਂ ਨੂੰ ਪੈਲੀ ਦਿੱਤੀ ਜੇ ਠੇਕੇ ਤੇ ਇਹ ਮੈਨੂੰ ਵਾਹੁਣ ਨਹੀਂ ਦਿੰਦੇ, ਇਹ ਰਸਤਾ ਰੋਕਦੇ ਜੇ ਮੇਰਾ, ਮੇਰੀ ਲ- ਇਹਨਾਂ ਮੈਨੂੰ ਮਾਰ ਦੇਣਾ ਜੇ। ਧਮਕੀਆਂ ਦੇ ਮੁੰਡੇ ਮੈਨੂੰ ਬਾਹਰੋਂ ਦੇਣ ਡੇ ਸੀ ਆਸਟ੍ਰੇਲੀਆ ਤੋਂ ਵੀ ਸਾਡੇ ਕੋਲ ਗੈਂਗਸਟਰ ਹੈਗੇ, ਅਸੀਂ ਮਰਵਾ ਦੇਣਾ। ਇਹਨਾਂ ਸੁਪਾਰੀ ਉਧਰੋਂ ਗੈਂਗਸਟਰਾਂ ਨੂੰ ਦੇਤੀ। ਅੱਜ ਸਾਡੇ ਤੇ ਕਾਤਲਾਨਾ ਵੱਡਾ ਹਮਲਾ ਕਰਾਤਾ। ਇਸ ਵੇਲੇ ਜੋ ਇਹਨਾਂ ਕੀਤਾ, ਹਰਦੀਪ ਸਿੰਘ ਆਪ ਨਾਲ, ਗੌਰਵ ਸ਼ਰਮਾ ਉਹਦਾ ਭਤੀਜਾ ਨਾਲ, ਮੌਜੂਦਾ ਸਰਪੰਚ ਦਾ ਭਰਾ ਸਾਬਾ ਨਾਲ, ਇਹ ਸਾਰੇ ਹੀ ਦੂੰ ਤਿੰਨਾਂ ਚੌਂ ਜਣੇ ਮੂੰਹ ਬੰਨੇ ਹੀ, ਗੈਂਗਸਟਰ ਹੀ ਸਾਰੇ। ਆ ਵੇਖ, ਇਹ ਸਿਰਫ ਭੁਲੇਖੇ 'ਚ ਇਹਨੂੰ ਗੋਲੀ ਵੱਜੀ ਆ। ਹਾਂ, ਗੋਲੀ ਜਿਹੜੀ ਇਹਨੂੰ ਵੱਜੀ ਆ, ਭੁਲੇਖੇ 'ਚ ਵੱਜੀ ਆ। ਉਹਨਾਂ ਨੂੰ ਇਹ ਹੀ ਵੀ ਇਹ ਡਰ- ਦੂਜੀ ਸਰੀ- ਸੀਟ ਤੇ ਬਹਿੰਦਾ, ਗੱਡੀ ਨਹੀਂ ਚਲਾਉਂਦਾ। ਸਾਰੇ ਫਾਇਰ ਉੱਥੇ ਮਾਰੇ ਇਹਨਾਂ। ਆ ਵੇਖੋ, ਉੱਥੇ ਫਾਇਰ ਮਾਰੇ ਸਾਰੇ, ਤਾੜ ਤਾੜ ਇਹਨਾਂ ਗੋਲੀਆਂ ਚਲਾਈਆਂ ਤੇ ਐ ਨੂੰ ਭੱਜੇ ਆ ਭਿੰਡੀਆਂ ਨੂੰ, ਐ ਨੂੰ ਆ ਮੋਤਲੇ ਤੋਂ ਅਹ, ਪਿ- ਮੋਤਲੇ ਵਾਲੇ ਪਿੰਡ ਨੂੰ ਨਹੀਂ, ਭਿੰਡੀਆਂ ਵਾਲੀ ਸੜਕ ਨੂੰ ਭੱਜੇ ਆ ਗੱਡੀ ਲੈ ਕੇ। ਤੇ ਇਹਨਾਂ ਮੈਂ ਪੁਲਿਸ ਨੂੰ ਇਹ ਕੇਸ ਰਣਜੀਤ ਸਿੰਘ ਏਐਸਆਈ ਕੋ ਹੀ, ਇਹਦੀ ਨਲਾਇਕੀ ਕਰਕੇ ਅੱਜ ਸਾਡੇ ਤੇ ਹਮਲਾ ਹੋਇਆ। ਮੈਂ ਵੀਹ ਪੰਜ ਦਾ ਰੋਣ ਡਿਆ ਹਾਂ, ਇਹ ਮੈਨੂੰ ਧਮਕੀਆਂ ਦੇਣ ਡੇ ਸੀ, ਮਾਰਨ ਦੀਆਂ ਦੇਣ ਡੇ ਸੀ। ਇੱਕ ਦਿਨ ਨਿਸ਼ਾਨਦੇਹੀ ਹੋਈ, ਉਦਣ ਵੀ ਇੱਟਾਂ ਲੈ ਕੇ ਮੈਨੂੰ ਪਿਆ, ਨਾਲ ਸਰਪੰਚ ਦਾ ਭਰਾ ਸੀ, ਉਦਣ ਵੀ ਇੱਟਾਂ ਲੈ ਕੇ ਪਏ। ਅੱਜ ਤੇ ਇਹਨਾਂ ਹੱਦ ਹੀ ਕਰਤੀ ਵੀ ਹਨੇਰਾ ਹੋ ਗਿਆ, ਰਾਤ ਹੋ ਗਈ, ਸੱਤ ਵਜੇ ਦਾ ਕਰੀਬ ਟਾਈਮ ਆ ਤਾਂ ਸੱਤ ਵਜੇ ਇੱਥੇ ਗੱਡੀ ਰੋਕ ਕੇ ਬੈਠੇ ਸੀ। ਇਹਨਾਂ ਨੂੰ ਪਤਾ ਇਧਰੋਂ ਲੰਘਣਾ ਵਾ। ਇੱਥੋਂ ਲੰਘਦਿਆਂ ਲੰਘਦਿਆਂ ਨਾ ਉਹ ਫਾਇਰਿੰਗ ਕੀਤੀ, ਠਾ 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 ਗੋਲੀਆਂ ਚਲਾਈਆਂ ਇਹਨਾਂ ਤੇ ਐ ਨੂੰ ਭੱਜੇ ਆ। ਆਪਣੇ ਨਾਲ ਤੇ ਮੈਨੂੰ ਮਾਰ ਕੇ, ਮੈਨੂੰ ਰੱਬ ਰੱਖਣ ਵਾਲਾ ਆ। ਭਤੀਜਾ ਮੇਰਾ ਜ਼ਖਮੀ ਹੋਇਆ, ਭਤੀਜਾ ਜ਼ਖਮੀ ਹੋਇਆ ਇਹਦਾ। ਅਸੀਂ ਕੋਈ ਦਰਖਾਸਤ ਨਹੀਂ ਦੇਣੀ ਪੁਲਿਸ ਨੂੰ, ਕਿਉਂਕਿ ਚਾਰ ਛੇ ਮਹੀਨੇ ਹੋ ਗਏ ਅੱਗੇ ਰੋਣ ਡੇ ਆ, ਪੁਲਿਸ ਦੀ ਦਰਖਾਸਤ ਦਿੱਤੀ ਆ, ਕੋਈ ਕਾਰਵਾਈ ਨਹੀਂ ਹੋਈ। ਛੇ ਮਹੀਨੇ ਹੋ ਗਏ ਆ, ਅੱਜ ਜ਼ਖਮੀ ਹੋ ਗਿਆ, ਅਸੀਂ ਪ੍ਰਾਈਵੇਟ ਹਸਪਤਾਲ ਚੱਲੇ ਆ, ਇਲਾਜ ਕਰਾਵਾਂਗੇ ਇਹਦਾ। ਕੋਈ ਦਰਖਾਸਤ ਨਹੀਂ ਦੇਣੀ, ਕੋਈ ਕਾਰਵਾਈ ਨਹੀਂ ਅਸੀਂ ਕਰਾਉਣੀ। ਜੋ ਪੁਲਿਸ ਪੁਲਿਸ ਸਾਨੂੰ ਜਿਹੜਾ ਇਹ ਰਣਜੀਤ ਸਿੰਘ ਐਸਆਈ ਹੈ ਨਾ, ਇਹ ਲੰਬੜਦਾਰ ਆ ਪਿੰਡ ਦਾ, ਇਹ ਮੋਹਤਬਰ ਬੰਦਾ ਵਾ, ਪਹੁੰਚ ਵਾਲਾ ਬੰਦਾ ਵਾ, ਇਹ ਸਰਕਾਰ ਨਾਲ ਜੁੜਿਆ ਹੋਇਆ ਬੰਦਾ ਵਾ, ਸਰਕਾਰ ਦੇ ਕੰਮ ਕਰਦਾ ਇਹਨੇ।